ਅਗਲੀ ਖਬਰ ਦੇ ਵੱਲ। ਬਰਨਾਲਾ ਦੇ ਵਿੱਚ ਦੱਸਦੀਏ ਐਸਐਸਪੀ ਮੁਹੰਮਦ ਸਰਫਰਾਜ਼ ਆਲਮ ਆਈਪੀਐਸ ਦੀ ਅਗਵਾਈ ਹੇਠ ਯੁੱਧ ਨਸ਼ਾ ਵਿਰੁੱਧ ਤਹਿਤ ਇੱਕ ਸੈਮੀਨਾਰ ਕਰਵਾਇਆ ਗਿਆ ਹੈ ਕਿ ਇਸ ਸੈਮੀਨਾਰ ਦੌਰਾਨ ਲੋਕਾਂ ਨੂੰ ਨਸ਼ੇ ਵਿਰੁੱਧ ਨਾਟਕ ਖੇਡ ਕੇ ਜਾਗਰੂਕ ਕੀਤਾ ਗਿਆ। ਇਸ ਸੈਮੀਨਾਰ ਦੇ ਵਿੱਚ ਪਟਿਆਲਾ ਰੇਂਜ ਪਟਿਆਲਾ ਦੇ ਡੀਆਈਜੀ ਮਨਦੀਪ ਸਿੰਘ ਸਿੱਧੂ ਉਚੇਚੇ ਤੌਰ ਦੇ ਵਿੱਚ ਪਹੁੰਚੇ ਤੇ ਉਹਨਾਂ ਕਿਹਾ ਕਿ ਬਰਨਾਲਾ ਦੇ ਵਿੱਚ ਪੁਲਿਸ ਦਾ ਇਹ ਬਹੁਤ ਵਧੀਆ ਉਪਰਾਲਾ ਹੈ। ਡੀਆਈਜੀ ਸਿੱਧੂ ਨੇ ਖੁਲਾਸਾ ਕੀਤਾ ਹੈ ਕਿ ਇਸ ਸੈਮੀਨਾਰ ਦੇ ਵਿੱਚ ਜ਼ਿਲ੍ਹੇ ਦੀਆਂ ਇੱਕ ਸੌ ਤੇਰਾਂ ਪੰਚਾਇਤਾਂ ਨੇ ਮਤੇ ਪਾਸ ਕਰਕੇ ਕੀਤੇ ਨੇ ਤੇ ਉੱਥੇ ਹੀ ਉਹ ਨਸ਼ੇ ਦੇ ਇਸ ਮੁਹਿੰਮ ਵਿਰੁੱਧ ਪੁਲਿਸ ਤੋਂ ਵੀ ਅੱਗੇ ਹੋ ਕੇ ਨਸ਼ੇ ਵਿਰੁੱਧ ਮੋਰਚਾ ਖੋਲਣਗੀਆਂ। ਡੀਆਈਜੀ ਮਨਦੀਪ ਸਿੰਘ ਨੇ ਹੋਰ ਕੀ ਕੁਝ ਕਿਹਾ, ਤੁਹਾਨੂੰ ਸੁਣਾ ਦਿੰਦੇ।
ਅੱਜ ਇੱਕ ਬਰਨਾਲੇ ਲਈ ਬੜਾ ਇਤਿਹਾਸਕ ਦਿਨ ਸੀ, ਜਿੱਥੇ
ਬਾਈ ਨਿਰਮਲ, ਥੋੜੀ ਨੀਚੇ ਕਰ ਲਓ ਪਲੀਜ਼ ਯਾਰ।
ਜਿੱਥੇ ਇੱਕ ਸੌ ਤੇਰਾਂ ਪੰਚਾਇਤਾਂ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਕੰਪੇਨ ਚੱਲ ਰਹੀ ਹੈ, ਉਹਦੇ ਵਿੱਚ ਪੁਲਿਸ ਨੂੰ ਇਹ ਵਿਸ਼ਵਾਸ ਦਵਾਇਆ ਕਿ ਇਹ ਲੜਾਈ ਸਾਡੀ ਲੜਾਈ ਹੈ, ਅਸੀਂ ਪੁਲਿਸ ਦੇ ਨਾਲ ਮੋਢਾ ਹੀ ਮੋਢੇ ਨਾਲ ਮੋਢਾ ਲਾ ਕੇ ਨਹੀਂ ਲੜਾਂਗੇ, ਪੁਲਿਸ ਤੋਂ ਅੱਗੇ ਹੋ ਕੇ ਲੜਾਈ। ਅਸੀਂ ਇਹ ਪੰਚਾਇਤਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਕਿ ਅਸੀਂ ਫੈਸਲਾ ਕਰ ਲਿਆ ਹੁਣ ਕਿ ਅਸੀਂ ਆਪਦੇ ਬੱਚਿਆਂ ਨੂੰ ਨਸ਼ਈ ਕਿਸੇ ਨੂੰ ਕਹਿਣ ਨਹੀਂ ਦੇਣਾ ਤੇ ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਇਹ ਪੰਚਾਇਤਾਂ ਨੇ ਇਹ ਵਿਸ਼ਵਾਸ ਦਵਾਇਆ ਸਾਨੂੰ ਕਿ ਇਹ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਅਸੀਂ ਜਿਹੜੇ ਨਸ਼ਾ ਤੇ ਲੱਗ ਗਏ ਆ ਕੁਝ ਬੱਚੇ, ਉਹਨਾਂ ਨੂੰ ਵਾਪਸ ਲਿਆਵਾਂਗੇ, ਉਹਨੂੰ ਰੀਹੈਬਿਲਿਟੇਟ ਕਰਾਵਾਂਗੇ ਤੇ ਜਿਹੜਾ ਨਸ਼ਾ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਅੱਜ ਮੈਨੂੰ ਲੱਗਦਾ ਪੰਜਾਬ 'ਚ ਸਭ ਤੋਂ ਵੱਡੀ ਬਰਨਾਲੇ ਵਿੱਚੋਂ ਇੱਕ ਸੌ ਤੇਰਾਂ ਪੰਚਾਇਤਾਂ ਨੇ ਚੇਤਾਵਨੀ ਦੇ ਦਿੱਤੀ ਹੈ ਵੀ ਖਬਰਦਾਰ, ਹੁਣ ਲੋਕਾਂ ਨੇ ਫੈਸਲਾ ਕਰ ਲਿਆ, ਲੋਕਾਂ ਨੇ ਫੈਸਲਾ ਕਰ ਲਿਆ। ਇਹ ਕਿਤੇ ਪਹਿਲਾਂ ਇਸ ਗੱਲ ਦਾ ਪ੍ਰਭਾਵ ਲੈ ਕੇ ਸੀ ਵੀ ਇਹ ਪੁਲਿਸ ਦੀ ਲੜਾਈ ਹੈ, ਹੁਣ ਲੋਕਾਂ ਦੀ ਲੜਾਈ ਹੈ। ਜਦੋਂ ਕੋਈ ਵੀ ਕੰਪੇਨ ਲੋਕ ਲਹਿਰ ਦਾ ਰੂਪ ਅਖਤਿਆਰ ਕਰਦੀ ਹੈ, ਉਹ ਹਮੇਸ਼ਾ ਕਾਮਯਾਬ ਹੁੰਦੀ ਹੈ।
ਫਰੇਮ ਕਵਰ ਕਰ ਰਹੇ।
ਇਹਦੇ ਲਈ ਮੈਂ ਸਪੈਸ਼ਲੀ ਜਿਹੜੀ ਬਰਨਾਲਾ ਦੀ ਜਿਹੜੀ ਟੀਮ ਹੈ, ਜਿਹੜੀ ਐਸਐਸਪੀ ਸਰਫਰਾਜ਼ ਆਲਮ ਤੇ ਉਹਨਾਂ ਦੇ ਐਸਪੀ ਸਾਹਿਬਾਨ ਤੇ ਬਾਕੀ ਡੀਐਸਪੀ ਸਾਹਿਬਾਨ, ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਇੰਨਾ ਅੱਛਾ ਉਪਰਾਲਾ ਕੀਤਾ ਤੇ ਇਹ ਉਮੀਦ ਵੀ ਕਰਦਾ ਕਿ ਇਹ ਕੰਪੇਨ ਇਹ ਇੱਕ ਦਿਨ ਦੀ ਕੰਪੇਨ ਨਹੀਂ, ਜਦ ਤੱਕ ਅਸੀਂ ਜੋ ਸਾਨੂੰ ਪੰਜਾਬੀਆਂ ਨੂੰ ਬਦਨਾਮ ਕਰਨ ਲਈ ਇੱਕ ਇਹ ਕਰਕੇ ਵੀ ਇਹ ਪ੍ਰੋਜੈਕਟ ਕਰ ਰਹੇ ਆ ਜਿਹੜੇ ਲੋਕ, ਕਿ ਜਦ ਕਿ ਇੱਕਾ ਦੁੱਕਾ ਕਿਸੇ ਪਿੰਡ ਦੇ ਵਿੱਚ ਜਿਹੜੇ ਨਸ਼ਈ ਆ ਤੇ ਜਿਹੜੇ ਲੋਕ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਸ਼ਾਇਦ ਸਾਰਾ ਪੰਜਾਬੀ ਨਸ਼ਈ ਹੈ, ਉਹ ਜਿਹੜਾ ਅਸੀਂ ਐ ਧੋਣਾ ਉਹ ਧੋਣਾ।
ਨਿਰਮਲ ਯਾਰ, ਟੇਢੀ ਕਰ ਲਓ ਨਾ ਨੀਵੀਂ ਕਰਕੇ।
ਇਸ ਕਰਕੇ ਮੈਨੂੰ ਉਮੀਦ ਹੈ ਵੀ ਅੱਛੇ ਰਿਜ਼ਲਟ ਦੇ ਆਉਣ। ਸੋਚ ਰਹੇ ਹੋ ਵੀ ਪੁਲਿਸ ਦੇ ਹੱਥ ਹੈ, ਫਿਰ ਇਹ ਕੰਪੇਨ ਕਾਮਯਾਬ ਨਹੀਂ ਹੋਣੀ। ਜਦੋਂ ਲੋਕਾਂ ਨੇ ਕਿਹਾ ਵੀ ਇਹ ਸਾਡੀ ਕੰਪੇਨ ਹੈ, ਪੁਲਿਸ ਸਾਡੀ ਸਾਥੀ ਹੈ ਇਸ ਕੰਪੇਨ ਦੇ ਵਿੱਚ, ਉਦੋਂ ਬਿਲਕੁਲ ਸੌ ਪਰਸੈਂਟ, ਇੱਕ ਪਰਸੈਂਟ ਨਹੀਂ ਸੌ ਪਰਸੈਂਟ ਆ ਸਾਡੀ ਜਿਹੜੀ ਸਟੇਟ ਹੈ।